Sardar Sucha Singh, Bibi Kartar Kaur Gurmat Sikhiya Kendar Mithapur Jalandhar ਵਿਖੇ ਅੱਜ ਦੀ ਕਲਾਸ ਵਿੱਚ ਜੁੜ ਮਿਲ ਬੈਠੇ ਗੁਰੂ ਪਿਆਰ ਵਾਲੇ ਵਿਦਿਆਰਥੀਓ, ਫਤਿਹ ਪ੍ਰਵਾਨ ਕਰੋ ਜੀ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੁੱਢਲੀ ਜਾਣਕਾਰੀ ਦੀ ਕਲਾਸ ਦੇ ਵਿੱਚ ਆਪਾਂ ਪਿਛਲੇ ਹਫ਼ਤੇ ਹਰ ਕਾ ਨਾਮ ਹਿਰਦੈ ਨਿਤ ਧਿਆਈ, ਸੰਗੀ ਸਾਥੀ ਸਗਲ ਤਰਾਈ, ਉਸ ਸ਼ਬਦ ਦੀ ਜਿੱਥੇ ਆਪਾਂ ਨੇ ਵਿਚਾਰ ਸਾਂਝੀ ਕੀਤੀ, ਉੱਥੇ ਨਾਲ ਨਾਲ ਉਸ ਸ਼ਬਦ ਨੂੰ ਆਪਾਂ ਨੇ ਕੰਠ ਵੀ ਕੀਤਾ। ਮੁੱਢਲੀ ਜਾਣਕਾਰੀ ਦਾ ਅੱਜ ਦੂਸਰਾ ਸ਼ਬਦ, ਸੰਤ ਜਨਾ ਮਿਲ ਹਰ ਜਸ ਗਾਇਓ, ਕੋਟ ਜਨਮ ਕੇ ਦੁੱਖ ਗਵਾਇਓ। ਇਸ ਸ਼ਬਦ ਦਾ ਪਹਿਲਾਂ ਆਪਾਂ ਪਾਠ ਕਰਾਂਗੇ। ਉਸ ਤੋਂ ਬਾਅਦ ਇਸ ਸ਼ਬਦ ਵਿੱਚ ਗੁਰੂ ਸਾਹਿਬ ਜੀ ਸਾਨੂੰ ਕੀ ਸਿੱਖਿਆ ਦੇ ਰਹੇ ਨੇ, ਉਹ ਸਿੱਖਿਆ ਨੂੰ ਅਸੀਂ ਜਿੱਥੇ ਧਿਆਨ ਦੇ ਨਾਲ ਸ਼ਰਵਣ ਕਰਨਾ, ਸੁਣਨਾ, ਉੱਥੇ ਉਹ ਸਿੱਖਿਆ ਨੂੰ ਆਪਾਂ ਜੀਵਨ ਦੇ ਵਿੱਚ ਵੀ ਅਪਣਾਉਣਾ। ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਰਾਗ ਬੈਰਾੜੀ ਮਹਿਲਾ ਪੰਜਵਾਂ, ਘਰ ਪਹਿਲਾ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੰਤ ਜਨਾ ਮਿਲ ਹਰ ਜਸ ਗਾਇਓ,
ਸੰਤ ਜਨਾ ਮਿਲ ਹਰਿ ਜਸ ਗਾਇਓ,
ਕੋਟ ਜਨਮ ਕੇ ਦੂਖ ਗਵਾਇਓ।
ਕੋਟ ਜਨਮ ਕੇ ਦੂਖ ਗਵਾਇਓ।
ਜੋ ਚਾਹਤ ਸੋਈ ਮਨ ਪਾਇਓ,
ਜੋ ਚਾਹਤ ਸੋਈ ਮਨ ਪਾਇਓ।
ਕਰ ਕਿਰਪਾ ਹਰ ਨਾਮ ਦਿਵਾਇਓ।
ਕਰ ਕਿਰਪਾ ਨਾਮ ਦਿਵਾਇਓ।
ਸਰਬ ਸੂਖ ਹਰ ਨਾਮ ਵਡਾਈ,
ਸਰਬ ਸੂਖ ਹਰਿ ਨਾਮ ਵਡਾਈ।
ਗੁਰ ਪ੍ਰਸਾਦ
ਗੁਰ ਪ੍ਰਸਾਦ।
ਨਾਨਕ
ਨਾਨਕ
ਮਤ ਪਾਈ।
ਮਤ ਪਾਈ।
ਗੁਰ ਪ੍ਰਸਾਦ
ਗੁਰ ਪ੍ਰਸਾਦ।
ਨਾਨਕ
ਨਾਨਕ
ਮਤ ਪਾਈ।
ਮਤ ਪਾਈ।
ਹੁਣ ਆਪਾਂ ਸਾਰਿਆਂ ਨੇ ਇਸ ਸ਼ਬਦ ਦੀ ਜੋ ਵਿਚਾਰ ਹੈ ਉਹਨੂੰ ਬੜੇ ਚੰਗੇ ਤਰੀਕੇ ਨਾਲ ਸਮਝਣਾ ਹੈ। ਇਸ ਸ਼ਬਦ ਦੇ ਵਿੱਚ ਇੱਕ ਪੰਕਤੀ ਆਉਂਦੀ ਹੈ, ਕੋਟ ਜਨਮ ਕੇ ਦੂਖ ਗਵਾਇਓ। ਜ਼ਿਆਦਾਤਰ ਜਦੋਂ ਇਸ ਸ਼ਬਦ ਦਾ ਉਚਾਰਨ ਸੁਣਦੇ ਹਾਂ, ਬੇਟਾ ਗੱਲਾਂ ਨਹੀਂ ਕਰਨੀਆਂ, ਜਦੋਂ ਇਸ ਸ਼ਬਦ ਦਾ ਉਚਾਰਨ ਸੁਣਦੇ ਹਾਂ ਕਈ ਵਾਰ ਗੁਰਬਾਣੀ ਦਾ ਪਾਠ ਕਰਨ ਵਾਲੇ ਜਗਿਆਸੂ ਉਚਾਰਨ ਕਰ ਜਾਂਦੇ ਨੇ ਕੋਟ ਜਨਮ ਕੇ, ਜਨਮ ਕੇ ਨਹੀਂ ਕਰਨਾ, ਠੀਕ ਹੈ, ਕੋਟ ਜਨਮ ਕੇ ਦੁੱਖ ਗਵਾਇਓ। ਇਹ ਜਿਹੜਾ ਸ਼ਬਦ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਕ ਸੱਤ ਸੌ ਵੀਹ ਤੇ ਸੁਭਾਇਮਾਨ ਹੈ। ਕਿੰਨੇ ਅੰਕ ਤੇ?
ਸੱਤ ਸੌ ਵੀਹ।
ਇਹ ਸ਼ਬਦ ਬੈਰਾੜੀ ਰਾਗ ਵਿੱਚ ਦਰਜ ਹੈ। ਬੈਰਾੜੀ ਰਾਗ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਤੇਰਵਾਂ ਰਾਗ ਹੈ। ਕਿਹੜਾ ਰਾਗ?
ਤੇਰਾਂ।
ਹਾਂ, ਇਸ ਰਾਗ ਨੂੰ ਗਾਉਣ ਦਾ ਜਿਹੜਾ ਸਮਾਂ ਹੈ ਉਹ ਦਿਨ ਦਾ ਤੀਸਰਾ ਪਹਿਰ ਹੈ। ਕਿਹੜਾ ਪਹਿਰ ਹੈ? ਹਾਂ, ਦਿਨ ਦਾ ਤੀਸਰਾ ਪਹਿਰ ਕਿੰਨੇ ਵਜੇ ਤੋਂ ਸ਼ੁਰੂ ਹੁੰਦਾ ਹੈ? ਬਾਰਾਂ ਵਜੇ ਤੋਂ ਸ਼ੁਰੂ ਹੋ ਕੇ ਤਿੰਨ ਵਜੇ ਤੱਕ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਇਹ ਤੇਰਵਾਂ ਰਾਗ ਹੈ। ਗੁਰੂ ਰਾਮਦਾਸ ਜੀ ਦਾ ਉਚਾਰਨ ਕੀਤਾ ਹੋਇਆ ਇਹ ਰਾਗ ਹੈ। ਤੇ ਇਸ ਸ਼ਬਦ ਨੂੰ ਕੀਰਤਨ ਰੂਪ ਵਿੱਚ ਗਾਇਨ ਕਰਨ ਸਮੇਂ ਪਹਿਲੇ ਘਰ ਵਿੱਚ ਗਾਉਣ ਦੀ ਹਦਾਇਤ ਹੈ। ਕਿਹੜੇ ਘਰ ਵਿੱਚ ਗਾਉਣ ਦੀ ਹਦਾਇਤ ਹੈ? ਹਾਂਜੀ, ਗੁਰੂ ਸਾਹਿਬ ਜੀ ਬਖਸ਼ਿਸ਼ ਕਰਦੇ ਨੇ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਇੱਕ ਹੈ ਜਿਹੜਾ ਕਿ ਗੁਰੂ ਦੀ ਕਿਰਪਾ ਦੇ ਨਾਲ ਪ੍ਰਾਪਤ ਹੁੰਦਾ ਹੈ। ਗੁਰੂ ਦੀ ਕਿਰਪਾ ਦੇ ਨਾਲ ਅਕਾਲ ਪੁਰਖ ਦੀ ਪ੍ਰਾਪਤੀ ਹੁੰਦੀ ਹੈ। ਉਸ ਤੋਂ ਬਾਅਦ ਰਾਗ ਬੈਰਾੜੀ ਮਹਿਲਾ ਪੰਜਵਾਂ ਘਰ ਪਹਿਲਾ। ਬੈਰਾੜੀ ਰਾਗ ਦਾ ਨਾਮ ਹੈ। ਮਹਿਲਾ ਪੰਜਵਾਂ ਤੋਂ ਭਾਵ ਇਹ ਸ਼ਬਦ ਗੁਰੂ ਅਰਜਨ ਦੇਵ ਜੀ ਨੇ ਉਚਾਰਨ ਕੀਤਾ ਹੈ। ਘਰ ਪਹਿਲਾ, ਇਸ ਸ਼ਬਦ ਨੂੰ ਕੀਰਤਨ ਰੂਪ ਵਿੱਚ ਗਾਇਨ ਕਰਨ ਸਮੇਂ ਪਹਿਲੇ ਘਰ ਵਿੱਚ ਗਾਉਣ ਦੀ ਹਦਾਇਤ ਹੈ। ਇਸ ਸ਼ਬਦ ਦੇ ਕਿੰਨੇ ਪਦੇ ਨੇ? ਦੋ ਪਦੇ ਨੇ। ਰਹਾਉ ਵਾਲੇ ਬੰਦ ਰਾਹੀਂ ਗੁਰੂ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ, ਸੰਤ ਜਨਾ ਮਿਲ ਹਰ ਜਸ ਗਾਇਓ, ਕੋਟ ਜਨਮ ਕੇ ਦੂਖ ਗਵਾਇਓ। ਗੁਰੂ ਪਾਤਸ਼ਾਹ ਜੀ ਸਿੱਖਿਆ ਦਿੰਦੇ ਹੋਏ ਬਖਸ਼ਿਸ਼ ਕਰਦੇ ਨੇ ਕਿ ਜਿਨ੍ਹਾਂ ਮਨੁੱਖਾਂ ਨੇ ਗੁਰਮੁਖਾਂ ਦੀ ਸੰਗਤ ਵਿੱਚ ਮਿਲ ਕੇ ਪਰਮੇਸ਼ਰ ਦਾ ਨਾਮ ਗਾਇਆ, ਉਹਨਾਂ ਦੇ ਜੀਵਨ ਦੇ ਵਿੱਚ ਕੀ ਬਦਲਾਵ ਆਇਆ, ਉਹਨਾਂ ਨੂੰ ਕੀ ਕੁਝ ਪ੍ਰਾਪਤ ਹੋਇਆ? ਕੋਟ ਜਨਮ ਕੇ ਦੁੱਖ ਗਵਾਇਓ। ਉਹਨਾਂ ਦੇ ਜੀਵਨ ਦੇ ਜਿਹੜੇ ਦੁੱਖ ਨੇ ਉਹ ਖਤਮ ਹੋ ਗਏ। ਹੁਣ ਸਾਨੂੰ ਸਕੂਲ ਦੇ ਵਿੱਚ ਕੋਈ ਟੀਚਰ ਪ੍ਰੋਜੈਕਟ ਤਿਆਰ ਕਰਨ ਵਾਸਤੇ ਕਹਿੰਦਾ, ਕੀ ਤਿਆਰ ਕਰਨ ਵਾਸਤੇ ਕਹਿੰਦਾ? ਜਿੱਥੇ ਟੀਚਰ ਨੇ ਸਾਨੂੰ ਪ੍ਰੋਜੈਕਟ ਤਿਆਰ ਕਰਨ ਵਾਸਤੇ ਕਿਹਾ, ਉੱਥੇ ਨਾਲ ਇਹ ਵੀ ਗੱਲ ਆਖੀ ਹੈ ਕਿ ਇਸ ਪ੍ਰੋਜੈਕਟ ਵਿੱਚ ਤੁਸੀਂ ਤਾਂ ਸਫਲ ਹੋ ਸਕਦੇ ਹੋ ਜੇ ਇੱਕ ਦੂਜੇ ਦੇ ਸਹਿਯੋਗ ਨਾਲ ਚੱਲੋਗੇ। ਜਿਵੇਂ ਕੋਈ ਟੀਮ, ਭਾਵੇਂ ਫੁੱਟਬਾਲ ਦੀ ਕਹਿ ਲਓ, ਭਾਵੇਂ ਹਾਕੀ ਦੀ ਕਹਿ ਲਓ, ਭਾਵੇਂ ਕ੍ਰਿਕਟ ਦੀ, ਭਾਵੇਂ ਕਬੱਡੀ ਦੀ, ਉਹ ਸਫਲਤਾ ਕਿਵੇਂ ਪ੍ਰਾਪਤ ਕਰਦੇ ਨੇ? ਕਿਉਂਕਿ ਉਹਨਾਂ ਦੇ ਵਿੱਚ ਸਹਿਯੋਗ ਦੀ ਭਾਵਨਾ ਹੁੰਦੀ ਹੈ। ਕਾਹਦੀ ਭਾਵਨਾ ਹੁੰਦੀ ਹੈ? ਉਸ ਸਹਿਯੋਗ ਦੀ ਭਾਵਨਾ ਦੇ ਕਰਕੇ ਉਹ ਆਪਣੇ ਮਿਸ਼ਨ ਦੇ ਵਿੱਚ ਕਾਮਯਾਬ ਹੋ ਜਾਂਦੇ ਨੇ। ਹੁਣ ਸਾਡਾ ਟੀਚਾ ਕੀ ਹੈ ਕਿ ਅਸੀਂ ਪਰਮੇਸ਼ਰ ਦੀ ਸਿੱਖਿਆ ਨੂੰ ਗਾਉਣਾ ਹੈ, ਪਰਮੇਸ਼ਰ ਦੀ ਸਿੱਖਿਆ ਨੂੰ ਗਾਉਣਾ ਹੈ। ਹੁਣ ਟੀਚਰ ਨੇ ਕੋਈ ਪ੍ਰੋਜੈਕਟ ਤਿਆਰ ਕਰਨ ਵਾਸਤੇ ਦਿੱਤਾ ਹੈ, ਉਹਦੇ ਲਈ ਟੀਚਰ ਨੇ ਹਦਾਇਤ ਕੀਤੀ ਹੈ ਕਿ ਤੁਸੀਂ ਇੱਕ ਦੂਜੇ ਦੇ ਸਹਿਯੋਗ ਦੇ ਨਾਲ ਇਸ ਪ੍ਰੋਜੈਕਟ ਨੂੰ ਪੂਰਾ ਕਰ ਸਕਦੇ ਹੋ। ਉਹਦੇ ਵਾਸਤੇ ਫਿਰ ਸਹਿਯੋਗ ਕਿੰਨਾ ਦਾ ਚਾਹੀਦਾ ਹੈ? ਬੱਚਿਆਂ ਦਾ, ਸਟੂਡੈਂਟਾਂ ਦਾ, ਠੀਕ ਹੈ। ਕਿਹੜੇ ਸਟੂਡੈਂਟ? ਜਿਹੜੇ ਕਿ ਇਸ ਪ੍ਰੋਜੈਕਟ ਨੂੰ ਬਣਾਉਣ ਦੇ ਵਿੱਚ ਯੋਗਤਾ ਰੱਖਦੇ ਨੇ, ਜਿਹੜੇ ਇੰਟੈਲੀਜੈਂਟ ਨੇ, ਅਨੁਸ਼ਾਸਨ ਵਿੱਚ ਰਹਿਣ ਵਾਲੇ ਨੇ, ਟੀਚਰ ਦੀ ਆਗਿਆ ਦੇ ਵਿੱਚ ਰਹਿਣ ਵਾਲੇ ਨੇ। ਹੁਣ ਇੱਥੇ ਵੀ ਗੁਰੂ ਸਾਹਿਬ ਜੀ ਕਹਿ ਰਹੇ ਨੇ ਅਸੀਂ ਸੰਗਤ ਕਿੰਨਾ ਦੀ ਕਿੰਨਾ ਦੀ ਕਰਨੀ ਹੈ, ਸਾਡੇ ਸਾਥੀ ਕਿੱਦਾਂ ਦੇ ਹੋਣ। ਸਾਡੇ ਜਿਹੜੇ ਸਾਥੀ ਨੇ ਗੁਰੂ ਸਾਹਿਬ ਜੀ ਬਖਸ਼ਿਸ਼ ਕਰਦੇ ਨੇ, ਜਿਨ੍ਹਾਂ ਦਿਸੰਦੜਿਆਂ ਦੁਰਮਤ ਵੰਝੈ, ਮਿੱਤਰ ਅਸਾਡੜੇ ਸੇਈ, ਹਉ ਢੂੰਢੇਂਦੀ ਜਗ ਸਬਾਇਆ, ਜਨ ਨਾਨਕ ਵਿਰਲੇ ਕੇਈ।
ਹੁਣ ਪ੍ਰੋਜੈਕਟ ਨੂੰ ਸਫਲ ਬਣਾਉਣ ਵਾਸਤੇ ਚੰਗੇ ਸਾਥੀਆਂ ਦੀ ਲੋੜ ਹੈ, ਜਿਹੜੇ ਕਿ ਮਿਹਨਤੀ ਨੇ, ਆਲਸੀ ਨਹੀਂ। ਹੁਣ ਸਾਡਾ ਟੀਚਾ ਕੀ ਹੈ? ਸੰਤ ਜਨਾਂ ਨੂੰ ਮਿਲ ਕੇ ਹਰੀ ਦੇ ਜਸ ਨੂੰ ਗਾਉਣਾ, ਹਰੀ ਦੀ ਸਿੱਖਿਆ ਕੀ ਹੈ ਉਹਦੇ ਬਾਰੇ ਸਾਂਝ ਪਾਉਣੀ। ਕੋਟ ਜਨਮ ਕੇ ਦੂਖ ਗਵਾਇਓ। ਜਦੋਂ ਮਿਲ ਕੇ ਸਾਰੇ ਕਿਸੇ ਪ੍ਰੋਜੈਕਟ ਨੂੰ ਤਿਆਰ ਕਰਾਂਗੇ ਫਿਰ ਕੀ ਹੋਏਗਾ? ਸਫਲਤਾ ਮਿਲੇਗੀ। ਜਦੋਂ ਤੁਸੀਂ ਮਿਲ ਕੇ ਗਾਓਗੇ ਇੱਕ ਦੂਜੇ ਦੇ ਸਹਿਯੋਗ ਦੇ ਨਾਲ ਸੰਗਤ ਰੂਪ ਵਿੱਚ, ਤਾਂ ਕੀ ਲਾਭ ਪ੍ਰਾਪਤ ਹੋਏਗਾ? ਕੋਟ ਜਨਮ ਕੇ ਦੁੱਖ ਗਵਾਇਓ। ਜੀਵਨ ਦੇ ਵਿੱਚ ਜਿੰਨੇ ਵੀ ਦੁੱਖ ਨੇ ਉਹ ਪਾਸੇ ਹੋ ਜਾਣਗੇ, ਜੀਵਨ ਦੇ ਵਿੱਚੋਂ ਦੁੱਖਾਂ ਦਾ ਹੈ ਜਿਹੜਾ ਖਾਤਮਾ ਹੋ ਜਾਏਗਾ। ਸਾਡੀ ਜ਼ਿੰਦਗੀ ਦਾ ਟੀਚਾ ਕੀ ਹੈ? ਸੁੱਖ ਪ੍ਰਾਪਤ ਕਰਨਾ। ਕੀ ਪ੍ਰਾਪਤ ਕਰਨਾ? ਪਿਛਲੀਆਂ ਕਲਾਸਾਂ ਵਿੱਚ ਵੀ ਆਪਾਂ ਨੇ ਸਮਝਿਆ ਸੀ ਕਿ ਜਿਹੜਾ ਸੁੱਖ ਹੈ, ਸੁੱਖ ਦਾ ਸੰਬੰਧ ਪੈਸੇ ਨਾਲ ਨਹੀਂ ਹੈ। ਸੁੱਖ ਦਾ ਸੰਬੰਧ ਸੰਸਾਰੀ ਐਸ਼ੋ ਆਰਾਮ ਦੇ ਸਾਧਨਾਂ ਨਾਲ ਨਹੀਂ ਹੈ। ਸੁੱਖ ਹੈ ਜਿਹੜਾ ਉਹ ਸ਼ੁਭ ਗੁਣਾਂ ਨੂੰ ਪ੍ਰਾਪਤ ਕਰਕੇ ਆਪਣੀ ਜ਼ਿੰਦਗੀ ਵਿੱਚ ਆ ਸਕਦਾ ਹੈ। ਹੁਣ ਕੋਈ ਵੀ ਕੰਮ ਅਸੀਂ ਆਪਣੀ ਜ਼ਿੰਦਗੀ ਵਿੱਚ ਸ਼ੁਰੂ ਕਰੀਏ, ਅਸੀਂ ਸੋਚਦੇ ਹਾਂ ਜੀਵਨ ਦੇ ਵਿੱਚ ਕੀ ਲਾਭ ਪ੍ਰਾਪਤ ਹੋਏਗਾ। ਕੋਈ ਵੀ ਕੰਮ ਸ਼ੁਰੂ ਕਰਨਾ ਹੋਏ ਅਸੀਂ ਪਹਿਲਾਂ ਸੋਚਦੇ ਹਾਂ ਉਹਦਾ ਬੈਨੀਫਿਟ ਕੀ ਹੈ, ਉਹਦਾ ਲਾਭ ਕੀ ਹੋਏਗਾ। ਹੁਣ ਗੁਰੂ ਸਾਹਿਬ ਜੀ ਨਾਮ ਜਪਣ ਵਾਸਤੇ ਕਹਿ ਰਹੇ ਨੇ, ਸਿੱਖਿਆ ਗੁਰੂ ਦੇ ਗੁਣਾਂ ਦੀ ਹਾਸਲ ਕਰਨ ਵਾਸਤੇ ਕਹਿ ਰਹੇ ਨੇ। ਮਨ ਵਿੱਚ ਸਹਿਜ ਸੁਭਾਏ ਸਵਾਲ ਆ ਜਾਂਦਾ ਹੈ, ਉਹਦਾ ਸਾਨੂੰ ਕੀ ਲਾਭ ਹੋਏਗਾ? ਟੀਚਰ ਨੇ ਕੋਈ ਸਕੂਲ ਵਿੱਚ ਤੁਹਾਨੂੰ ਪੜ੍ਹਨ ਵਾਸਤੇ ਕੰਮ ਦਿੱਤਾ ਆ, ਨਹੀਂ ਸਮਝ ਆ ਰਿਹਾ, ਉਹਨੂੰ ਪਹਿਲਾਂ ਚੰਗੀ ਤਰ੍ਹਾਂ ਆਪਣੀ ਕਾਪੀ ਤੇ ਲਿਖੋਗੇ, ਫਿਰ ਉਹਨੂੰ ਸਮਝੋਗੇ, ਫਿਰ ਉਹਨੂੰ ਯਾਦ ਕਰੋਗੇ। ਯਾਦ ਹੋ ਗਿਆ ਤੇ ਪੇਪਰ ਦੇ ਵਿੱਚ ਲਿਖ ਆਓਗੇ ਤੇ ਸਫਲਤਾ ਪ੍ਰਾਪਤ ਹੋ ਜਾਏਗੀ। ਗੁਰੂ ਜੀ ਕਹਿੰਦੇ ਲਾਭ ਪਤਾ ਹੈ ਕੀ ਪ੍ਰਾਪਤ ਹੋਏਗਾ? ਲਾਭ ਪ੍ਰਾਪਤ ਹੋਏਗਾ ਕਿ ਤੇਰੇ ਜੀਵਨ ਦੇ ਵਿੱਚ ਸੁੱਖ ਆ ਜਾਏਗਾ। ਕੀ ਆ ਜਾਏਗਾ? ਅਸੀਂ ਗਾਉਣਾ ਕਿਵੇਂ ਹੈ? ਸਾਰੇ ਪੜੋ, ਹਰ ਪੜ ਹਰ ਲਿਖ,
ਹਰ ਲਿਖ,
ਹਰ ਜਪ,
ਹਰ ਜਪ,
ਹਰ ਗਾਓ,
ਹਰ ਗਾਓ।
ਹਰ ਭੌਜਲ ਪਾਰ ਉਤਾਰੀ। ਸਭ ਤੋਂ ਪਹਿਲਾਂ ਪੜ੍ਹਨ ਦੀ ਗੱਲ ਕੀਤੀ ਹੈ। ਸਭ ਤੋਂ ਪਹਿਲਾਂ ਰੱਬ ਜੀ ਦੀ ਸਿੱਖਿਆ ਨੂੰ ਪੜ੍ਹਨਾ ਹੈ ਕਿ ਸਾਡੇ ਜੀਵਨ ਬਾਰੇ ਕੀ ਉਪਦੇਸ਼ ਹੈ। ਪੜ੍ਹ ਲਿਆ, ਪੜ੍ਹਨ ਤੋਂ ਬਾਅਦ ਕੀ ਕਰਨਾ ਹੈ? ਲਿਖਣਾ ਹੈ। ਹਰ ਪੜ੍ਹ ਹਰ ਲਿਖ। ਸਾਨੂੰ ਕੋਈ ਚੀਜ਼ ਯਾਦ ਨਹੀਂ ਹੋ ਰਹੀ, ਅਸੀਂ ਕੀ ਕਰਦੇ ਹਾਂ? ਕਈ ਵਾਰ ਸੁਣਾ ਨਹੀਂ ਪਾਉਂਦੇ, ਲਿਖਦੇ ਹਾਂ। ਲਿਖਣਾ ਕਿੱਥੇ ਹੈ? ਆਪਣੇ ਮਨ ਦੇ ਵਿੱਚ। ਕੀ ਲਿਖਣਾ ਹੈ? ਮੇਰੇ ਗੁਰੂ ਦਾ ਮੇਰੇ ਲਈ ਆਹ ਉਪਦੇਸ਼ ਹੈ, ਮੇਰੇ ਟੀਚਰ ਦਾ ਮੇਰੇ ਲਈ ਆਹ ਉਪਦੇਸ਼ ਹੈ, ਅੱਜ ਗੁਰੂ ਨੇ ਸਾਨੂੰ ਆਹ ਸਿੱਖਿਆ ਦਿੱਤੀ ਹੈ। ਗੁਰੂ ਕੀ ਸਿੱਖਿਆ ਦਿੰਦੇ? ਆਪਣੀ ਜ਼ਿੰਦਗੀ ਦੇ ਵਿੱਚ ਕਦੀ ਝੂਠ ਨਹੀਂ ਬੋਲਣਾ, ਹਮੇਸ਼ਾ ਸੱਚ ਬੋਲਣਾ ਹੈ, ਮਿਹਨਤ ਕਰਦੇ ਰਹਿਣਾ ਚਾਹੀਦਾ ਹੈ, ਮਿਹਨਤ ਕਰਨ ਦੇ ਨਾਲ ਨਾਲ ਸਭ ਦਾ ਭਲਾ ਕਰਨਾ ਹੈ। ਹਰ ਪੜ੍ਹ, ਹਰ ਲਿਖ, ਹਰ ਜਪ। ਹੁਣ ਜਦੋਂ ਪੜ੍ਹਿਆ, ਕਾਪੀ ਤੇ ਲਿਖ ਲਿਆ, ਜਪ ਤੋਂ ਭਾਵ ਯਾਦ ਕਰਨਾ, ਉਹ ਯਾਦ ਹੋ ਗਿਆ। ਹਰ ਪੜ੍ਹ, ਹਰ ਲਿਖ, ਹਰ ਜਪ, ਹਰ ਗਾਓ। ਹੁਣ ਜੋ ਪੜ੍ਹਿਆ, ਜੋ ਲਿਖਿਆ, ਜਿਸ ਨੂੰ ਯਾਦ ਕੀਤਾ ਹੈ, ਉਹਨੂੰ ਫਿਰ ਜੀਵਨ ਦੇ ਵਿੱਚ ਲੈ ਆਓ, ਉਹਨੂੰ ਫਿਰ ਇੱਦਾਂ ਸਫਲਤਾ ਪ੍ਰਾਪਤ ਹੋ ਜਾਏਗੀ। ਹਰ ਭੌਜਲ ਪਾਰ ਉਤਾਰੀ, ਮਨ ਬਚਨ ਕਰਮ ਧਿਆਏ ਹਰ। ਹੁਣ ਜੋ ਕੀਤਾ ਮਨ ਵਿੱਚ ਤੇ ਆ ਗਿਆ ਨਾ, ਫਿਰ ਉਹ ਸਾਡੇ ਬੋਲਾਂ ਦੇ ਵਿੱਚ ਆ ਜਾਂਦਾ, ਫਿਰ ਉਹ ਬੋਲਾਂ ਦੇ ਰਾਹੀਂ ਸਾਡੇ ਕਰਮਾਂ ਵਿੱਚ ਆ ਜਾਂਦਾ, ਜਿਸ ਕਰਕੇ ਸਾਡੇ ਜਿਹੜੇ ਕਰਮ ਨੇ ਚੰਗੇ ਬਣ ਜਾਂਦੇ ਨੇ। ਇਹਨੂੰ ਆਪਾਂ ਥੋੜ੍ਹਾ ਜਿਹਾ ਇੱਕ ਉਦਾਹਰਨ ਦੇ ਰਾਹੀਂ ਸਮਝਦੇ ਹਾਂ। ਗੁਰੂ ਸਾਹਿਬਾਨਾਂ ਦੇ ਸਮੇਂ ਦੀਆਂ ਬਹੁਤ ਸਾਰੀਆਂ ਇੱਦਾਂ ਦੀਆਂ ਸਾਖੀਆਂ ਨੇ ਜਿਨ੍ਹਾਂ ਤੋਂ ਸਾਨੂੰ ਸਿੱਖਿਆ ਮਿਲਦੀ ਹੈ ਕਿ ਅਸੀਂ ਹਰੀ ਦੇ ਗੁਣਾਂ ਨੂੰ ਕਿਵੇਂ ਗਾਉਣਾ। ਦਮਨਪ੍ਰੀਤ ਸਿੰਘ, ਹੁਣ ਗੁਰੂ ਸਾਹਿਬ ਜੀ ਦੀ ਸ਼ਰਨ ਵਿੱਚ ਦੋ ਸਿੱਖ ਆਉਂਦੇ ਨੇ। ਕੌਣ ਆਉਂਦੇ ਨੇ? ਉਹਨਾਂ ਦੇ ਮਨ ਅੰਦਰ ਇਹ ਭਾਵਨਾ ਹੈ ਕਿ ਅਸੀਂ ਗੁਰੂ ਦੀ ਸਿੱਖਿਆ ਨੂੰ ਕਮਾਉਣਾ ਹੈ, ਪਰ ਉਹ ਗੁਰੂ ਦੇ ਕੋਲ ਆ ਕੇ ਆਪਣੇ ਜਿਹੜੇ ਹਾਲਾਤ ਨੇ ਬਿਆਨ ਕਰਦੇ ਨੇ। ਗੁਰੂ ਸਾਹਿਬ ਜੀ ਨੂੰ ਆ ਕੇ ਆਖਦੇ ਨੇ, ਪਾਤਸ਼ਾਹ ਜੀ ਅਸੀਂ ਪਿੰਡ ਦੇ ਚੌਧਰੀ ਹਾਂ, ਅਸੀਂ ਪਿੰਡ ਦੇ, ਅਸੀਂ ਆਪਣਾ ਜੀਵਨ ਸੋਹਣਾ ਬਣਾਉਣਾ ਚਾਹੁੰਦੇ ਹਾਂ। ਅਸੀਂ ਚਾਹੁੰਦੇ ਹਾਂ ਸਾਡੇ ਜੀਵਨ ਦੇ ਵਿੱਚੋਂ ਝੂਠ ਖਤਮ ਹੋ ਜਾਏ, ਜੀਵਨ ਦੇ ਵਿੱਚ ਸੱਚ ਆ ਜਾਏ। ਗੁਰੂ ਪਾਤਸ਼ਾਹ ਜੀ ਕਹਿੰਦੇ ਕੰਮ ਕੀ ਕਰਦੇ ਹੋ? ਕਹਿੰਦੇ ਪਿੰਡ ਦੇ ਚੌਧਰੀ ਹਾਂ। ਚੌਧਰੀ ਤੋਂ ਭਾਵ ਜਿਵੇਂ ਪਿੰਡਾਂ ਦੇ ਵਿੱਚ ਮੈਂਬਰ ਹੁੰਦੇ ਨੇ, ਸਰਪੰਚ ਹੁੰਦੇ ਨੇ, ਨੰਬਰਦਾਰ ਹੁੰਦੇ ਨੇ। ਪੁਰਾਣੇ ਸਮਿਆਂ ਦੇ ਵਿੱਚ ਪਿੰਡ ਦੇ ਚੌਧਰੀ ਹੁੰਦੇ ਸੀ, ਪਿੰਡ ਦੇ ਆਗੂ ਕਹਿ ਲਓ। ਕਹਿੰਦੇ ਅਸੀਂ ਪਿੰਡ ਦੇ ਚੌਧਰੀ ਹਾਂ। ਤੇ ਕਹਿੰਦੇ ਕੀ ਚਾਹੁੰਦੇ ਹੋ? ਕਹਿੰਦੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਜੀਵਨ ਦੇ ਵਿੱਚੋਂ ਮਾੜੇ ਗੁਣ ਨੇ ਜਿਹੜੇ ਉਹ ਖਤਮ ਹੋ ਜਾਣ। ਗੁਰੂ ਪਾਤਸ਼ਾਹ ਜੀ ਕਹਿੰਦੇ ਹੋ ਜਾਣਗੇ। ਪਾਤਸ਼ਾਹ ਜੀ ਕਹਿੰਦੇ ਝੂਠ ਤਾਂ ਨਹੀਂ ਬੋਲਦੇ? ਕਹਿੰਦੇ ਬਹੁਤ ਬੋਲਦੇ ਆ। ਕੀ ਕਹਿੰਦੇ? ਬਹੁਤ ਬੋਲਦੇ ਆ। ਪਾਤਸ਼ਾਹ ਜੀ ਕਹਿੰਦੇ ਜੇ ਫਿਰ ਝੂਠ ਬੋਲਦੇ ਹੋ, ਫਿਰ ਜਿੰਨਾ ਟਾਈਮ ਝੂਠ ਨਹੀਂ ਛੱਡਦੇ ਓਨਾ ਟਾਈਮ ਤੇ ਫਿਰ ਜੀਵਨ ਦੇ ਵਿੱਚ ਚੰਗੇ ਗੁਣ ਨਹੀਂ ਪੈਦਾ ਹੋਣਗੇ। ਉਹ ਕਹਿੰਦੇ ਪਾਤਸ਼ਾਹ ਜੀ ਅਸੀਂ ਝੂਠ ਛੱਡ ਨਹੀਂ ਸਕਦੇ, ਕਿਉਂਕਿ ਜੇ ਝੂਠ ਬੋਲਦੇ ਆ ਤਾਂ ਹੀ ਤੇ ਸਾਡਾ ਗੁਜ਼ਾਰਾ ਚੱਲਦਾ। ਦੇਖੋ ਬੇਟਾ, ਗੁਰੂ ਸਾਹਿਬ ਜੀ ਦਾ ਸਮਝਾਉਣ ਦਾ ਤਰੀਕਾ ਬੜਾ ਸੋਹਣਾ ਸੀ। ਗੁਰੂ ਸਾਹਿਬ ਜੀ ਕਹਿੰਦੇ ਚਲੋ ਤੁਸੀਂ ਝੂਠ ਬੋਲਣਾ ਨਾ ਛੱਡੋ, ਆਪਣੇ ਘਰ ਵਿੱਚ ਗੁਰਬਾਣੀ ਦਾ ਪਾਠ ਕਰਿਆ ਕਰੋ। ਪਾਠ ਕਰਨ ਦੇ ਨਾਲ ਨਾਲ ਉਹਨੂੰ ਸਮਝਿਆ ਕਰੋ, ਠੀਕ ਹੈ। ਫਿਰ ਸਮਝਣ ਦੇ ਨਾਲ ਨਾਲ ਜਿਵੇਂ ਆਪਾਂ ਨੇ ਗੱਲ ਕੀਤੀ ਹੈ, ਸੰਤ ਜਨਾ ਮਿਲ ਹਰ ਜਸ ਗਾਇਓ, ਫਿਰ ਚੰਗੇ ਮਨੁੱਖਾਂ ਦੀ ਸੰਗਤ ਕਰਿਆ ਕਰੋ, ਠੀਕ ਹੈ, ਜਿਨ੍ਹਾਂ ਦਾ ਜੀਵਨ ਸੋਹਣਾ ਆ, ਜਿਹੜੇ ਹਰ ਸਮੇਂ ਰੱਬ ਨੂੰ ਅੰਗ ਸੰਗ ਸਮਝਦੇ ਨੇ। ਜਿੱਥੇ ਤੁਸੀਂ ਬਾਣੀ ਪੜ੍ਹਨੀ ਹੈ, ਬਾਣੀ ਸਮਝਣੀ ਹੈ, ਉੱਥੇ ਸੰਗਤ ਵੀ ਕਰਨੀ ਹੈ। ਉੱਥੇ ਇੱਕ ਕੰਮ ਹੋਰ ਕਰਨਾ ਹੈ, ਇੱਕ ਡਾਇਰੀ ਲਗਾ ਲਓ। ਇੱਕ ਡਾਇਰੀ ਦੇ ਉੱਪਰ ਸਵੇਰ ਤੋਂ ਲੈ ਕੇ ਸ਼ਾਮ ਤੱਕ ਤੁਸੀਂ ਜਿੰਨੇ ਵੀ ਚੰਗੇ ਕੰਮ ਕੀਤੇ ਨੇ ਉਹ ਲਿਖ ਲਿਆ ਕਰੋ। ਡਾਇਰੀ ਦੇ ਦੂਸਰੇ ਪੇਜ ਦੇ ਉੱਪਰ ਉਹ ਕੰਮ ਲਿਖੋ ਜਿਹੜੇ ਤੁਸੀਂ ਮਾੜੇ ਕੀਤੇ ਨੇ। ਸਵੇਰ ਤੋਂ ਲੈ ਕੇ ਸ਼ਾਮ ਤੱਕ ਜਦੋਂ ਘਰੇ ਕੰਮ ਕਰਕੇ ਫ੍ਰੀ ਹੁੰਨੇ ਹੋ, ਆਪਣੇ ਪਰਿਵਾਰ ਵਿੱਚ ਬੈਠਦੇ ਹੋ, ਉਹ ਸਾਰਾ ਕੁਝ ਲਿਖੋ। ਫਿਰ ਦੂਸਰੇ ਪਾਸੇ ਉਹ ਵੀ ਲਿਖੋ ਕਿ ਮੇਰੇ ਬੋਲ ਕਰਕੇ, ਮੇਰੇ ਬਚਨ ਕਰਕੇ ਕਿਸੇ ਨੂੰ ਦੁੱਖ ਤੇ ਨਹੀਂ ਹੋਇਆ, ਮੇਰੇ ਕਰਕੇ ਕੋਈ ਦੁਖੀ ਤਾਂ ਨਹੀਂ ਹੋਇਆ, ਮੈਂ ਕਿਸੇ ਦਾ ਦਿਲ ਤਾਂ ਨਹੀਂ ਦੁਖਾਇਆ।
ਫਿਰ ਕਹਿੰਦੇ ਜਦੋਂ ਤੁਸੀਂ ਆਹ ਕੁਝ ਲਿਖ ਲਿਆ ਕਰੋਗੇ, ਇੱਕ ਮਹੀਨੇ ਬਾਅਦ ਸੰਗਤ ਵਿੱਚ ਆ ਕੇ ਸੁਣਾ ਜਿਆ ਕਰੋ। ਹੁਣ ਮਹੀਨੇ ਬਾਅਦ ਜਾਂਦੇ ਨੇ, ਜਿੱਥੇ ਚੰਗੇ ਕੰਮਾਂ ਦੀ ਲਿਸਟ ਗੁਰੂ ਸਾਹਿਬ ਦੇ ਸਾਹਮਣੇ ਰੱਖਦੇ ਨੇ, ਉੱਥੇ ਮਾੜਿਆਂ ਦੀ ਵੀ ਰੱਖਦੇ ਨੇ। ਹੁਣ ਲਿਖ ਤੇ ਲਿਆ, ਸੁਣਾਉਣ ਲੱਗੇ ਸ਼ਰਮ ਆਉਂਦੀ ਹੈ। ਚੰਗੇ ਕੰਮ ਤੇ ਮੇਰੇ ਵਰਗਾ ਉੱਚੀ ਪੁਕਾਰ ਪੁਕਾਰ ਕੇ ਦੱਸਦਾ, ਅੱਜ ਮੈਂ ਆਹ ਕੀਤਾ, ਅੱਜ ਮੈਂ ਆਹ ਕੀਤਾ। ਦੋ ਮਹੀਨੇ ਬੀਤ ਗਏ, ਤਿੰਨ ਮਹੀਨੇ ਬੀਤ ਗਏ, ਚੰਗਾ ਸੁਣਾਉਂਦੇ ਨੇ, ਗੁਰੂ ਵੱਲੋਂ ਸ਼ਾਬਾਸ਼ ਮਿਲਦੀ ਹੈ, ਮਨ ਅੰਦਰ ਸ਼ਾਬਾਸ਼ ਵੀ ਗੁਰੂ ਸਾਹਿਬ ਜੀ ਵੱਲੋਂ ਮਿਲਦੀ ਹੈ, ਗੁਰੂ ਜੀ ਹੌਸਲਾ ਵੀ ਦਿੰਦੇ ਨੇ। ਪਰ ਜਦੋਂ ਹੁਣ ਮਾੜੇ ਕੰਮਾਂ ਦੀ ਲਿਸਟ ਸੁਣਾਉਣ ਲੱਗਦੇ ਨੇ, ਜਿੱਥੇ ਲਿਖਣ ਲੱਗਿਆ ਸ਼ਰਮ ਆਉਂਦੀ ਹੈ, ਸੁਣਾਉਣ ਲੱਗਿਆ ਸ਼ਰਮ ਆਉਂਦੀ ਹੈ, ਹੁਣ ਜੀਵਨ ਐਸਾ ਬਣ ਗਿਆ ਕਿ ਮਾੜੇ ਕੰਮ ਕਰਨ ਲੱਗਿਆ ਵੀ ਸ਼ਰਮ ਆਉਂਦੀ ਹੈ। ਹੁਣ ਗੁਰੂ ਦਾ ਹੁਕਮ ਹੈ ਵੀ ਸੁਣਾ ਕੇ ਵੀ ਆਉਣਾ। ਹੁਣ ਛੇ ਮਹੀਨਿਆਂ ਦਾ ਸਮਾਂ ਬੀਤਿਆ, ਜੀਵਨ ਦੇ ਵਿੱਚ ਸਾਰੇ ਮਾੜੇ ਕੰਮ ਨੇ ਜਿਹੜੇ ਖਤਮ ਹੋ ਗਏ। ਉਹ ਕਿਵੇਂ ਹੋਇਆ? ਸੰਤ ਜਨਾ ਮਿਲ ਹਰ ਜਸ ਗਾਇਓ, ਕੋਟ ਜਨਮ ਕੇ ਦੁੱਖ ਗਵਾਇਓ। ਇਹ ਸਿੱਖਿਆ ਨੂੰ ਅਸੀਂ ਵੀ ਆਪਣੇ ਜੀਵਨ 'ਚ ਕਮਾਉਣਾ ਹੈ। ਕਿਵੇਂ ਕਮਾਉਣਾ ਹੈ? ਸਵੇਰ ਤੋਂ ਲੈ ਕੇ ਸ਼ਾਮ ਤੱਕ ਤੁਸੀਂ ਵਿਚਰਦੇ ਹੋ ਆਪਣੇ ਦੋਸਤਾਂ ਨਾਲ, ਆਪਣੇ ਮਿੱਤਰਾਂ ਨਾਲ, ਸਕੂਲ ਵਿੱਚ ਜਾਂਦੇ ਹੋ, ਸ਼ਾਮ ਨੂੰ ਬਹਿ ਕੇ ਆਪਣੇ ਆਪ ਨੂੰ ਪੜ੍ਹਿਆ ਕਰੋ ਕਿ ਮੈਂ ਅੱਜ ਆ ਆ ਚੰਗਾ ਕੀਤਾ। ਜਦੋਂ ਕੁਝ ਚੰਗਾ ਕਰੋਗੇ, ਕਿਸੇ ਦਾ ਭਲਾ ਕਰੋਗੇ, ਮਨ ਨੂੰ ਖੁਸ਼ੀ ਮਿਲੇਗੀ, ਮਨ ਨੂੰ ਸਕੂਨ ਮਿਲੇਗਾ। ਜੇ ਕਿਤੇ ਲੱਗਦਾ ਹੈ ਕਿ ਅੱਜ ਮੇਰੇ ਕੋਲੋਂ ਗਲਤੀ ਹੋਈ ਹੈ, ਅੱਜ ਮੈਂ ਕੁਝ ਮਾੜਾ ਕੀਤਾ, ਆ ਮੈਨੂੰ ਕਰਨਾ ਨਹੀਂ ਚਾਹੀਦਾ ਸੀ, ਫਿਰ ਉਹਦੇ ਤੇ ਕੰਮ ਕਰਨਾ, ਕਹਿਣ ਤੋਂ ਭਾਵ ਉਹਦਾ ਸੁਧਾਰ ਕਰਨਾ। ਹੁਣ ਜਦੋਂ ਆਹ ਸਿੱਖਿਆ ਨੂੰ ਆਪਣੇ ਜੀਵਨ ਵਿੱਚ ਕਮਾਵਾਂਗੇ, ਪਾਤਸ਼ਾਹ ਜੀ ਕਹਿੰਦੇ ਕੋਟ ਜਨਮ ਕੇ ਦੁੱਖ ਗਵਾਇਓ, ਜੀਵਨ ਦੇ ਵਿੱਚੋਂ ਜਿਹੜੀ ਦੁੱਖ ਨੇ, ਜਿਹੜੀਆਂ ਚਿੰਤਾਵਾਂ ਨੇ, ਉਹ ਖਤਮ ਹੋ ਜਾਣਗੀਆਂ। ਅੱਗੇ ਫਿਰ ਜਦੋਂ ਤੁਸੀਂ ਕਿਸੇ ਪ੍ਰੋਜੈਕਟ ਨੂੰ ਤਿਆਰ ਕਰਦੇ ਹੋ, ਚੰਗੀ ਪੜ੍ਹਾਈ ਕੀਤੀ, ਇੱਕ ਦੂਜੇ ਦੇ ਸਹਿਯੋਗ ਦੇ ਨਾਲ ਸਫਲ ਹੋ ਗਏ ਨਾ, ਹੁਣ ਕਿਸ ਮੁਕਾਮ ਤੇ ਪਹੁੰਚ ਗਏ? ਜੋ ਚਾਹਤ
ਸੋਈ ਮਨ ਪਾਇਓ।
ਸੋਈ ਮਨ ਪਾਇਓ। ਨੌਕਰੀ ਵੀ ਮਿਲ ਗਈ, ਆਰਥਿਕ ਪੱਖ ਉੱਚਾ ਹੋ ਗਿਆ ਨਾ। ਹੁਣ ਮਨ ਵਿੱਚ ਜੋ ਹੈ ਉਹ ਤੁਸੀਂ ਖਰੀਦ ਸਕਦੇ ਹੋ। ਤੁਹਾਡੇ ਕੋਲ ਇੰਨਾ ਕੁ ਪੈਸਾ ਜਮ੍ਹਾਂ ਹੋ ਗਿਆ, ਇਹ ਸੰਸਾਰੀ ਉਦਾਹਰਨ ਹੈ। ਰੱਬ ਜੀ ਨੂੰ ਧਿਆਵਾਂਗੇ ਕੀ ਪ੍ਰਾਪਤ ਹੋਏਗਾ? ਮਾਲਕ ਜੀ ਕਹਿੰਦੇ ਜੋ ਚਾਹਤ ਸੋਈ ਮਨ ਪਾਇਓ।
ਸੋਈ ਮਨ
ਤੁਹਾਡੀ ਮਨ ਦੀ ਜੋ ਵੀ ਇੱਛਾ ਹੈ ਉਹ ਪੂਰੀ ਹੋ ਜਾਏਗੀ। ਹੁਣ ਸਾਡੀਆਂ ਮੰਗਾਂ ਤੇ ਬਹੁਤ ਨੇ, ਮਨ ਦੀ ਇੱਛਾ ਮਾੜੀ ਵੀ ਹੋ ਸਕਦੀ ਹੈ, ਮਨ ਦੀ ਇੱਛਾ ਚੰਗੀ ਵੀ ਹੋ ਸਕਦੀ ਹੈ। ਮਨ ਦੇ ਦੋਨੋਂ ਪੱਖ ਨੇ। ਹੁਣ ਕਈ ਵਾਰ ਆਪਾਂ ਵੇਖਦੇ ਹਾਂ ਬੱਚੇ ਦੀ ਏਜ ਅੱਠ ਕੁ ਸਾਲ ਦੀ ਹੋਏ, ਦਸ ਕੁ ਸਾਲ ਦੀ ਹੋਏ, ਭਾਵੇਂ ਮਾਪੇ ਆਪਣੇ ਬੱਚਿਆਂ ਵਾਸਤੇ ਬਹੁਤ ਜ਼ਿਆਦਾ ਮਿਹਨਤ ਕਰਦੇ ਨੇ, ਸਟਰਗਲ ਕਰਦੇ ਨੇ, ਬੱਚਿਆਂ ਦੀ ਹਰ ਇੱਕ ਲੋੜ ਪੂਰੀ ਕਰਦੇ ਨੇ, ਭਾਵੇਂ ਕੁਝ ਵੀ ਕਰਨਾ ਪਏ। ਹੁਣ ਬੱਚਾ ਬਚਪਨ ਦੀ ਉਮਰ ਦੇ ਵਿੱਚ ਉਹ ਕੁਝ ਮੰਗ ਲਏ ਜਿਹੜਾ ਉਹਦੀ ਉਮਰ ਦੇ ਹਿਸਾਬ ਨਾਲ ਠੀਕ ਨਹੀਂ। ਮਨ ਤੇ ਮੰਗ ਮੰਗ ਤੇ ਮਨ ਦੀ ਹੈ, ਪਰ ਮਾਪੇ ਕਦੀ ਵੀ ਉਹ ਚੀਜ਼ ਨਹੀਂ ਲਿਆ ਕੇ ਦੇਣਗੇ, ਕਿਉਂਕਿ ਹਜੇ ਉਸ ਬੱਚੇ ਨੂੰ ਉਸ ਚੀਜ਼ ਦੀ ਲੋੜ ਨਹੀਂ ਹੈ। ਠੀਕ ਹੈ। ਹੁਣ ਕੀ ਕੁਝ ਪ੍ਰਾਪਤ ਹੁੰਦਾ ਹੈ? ਜੋ ਮੰਗੈ ਠਾਕੁਰ ਆਪਣੇ ਤੇ।
ਸੋਈ ਸੋਈ ਦੇਵੈ।
ਇਹ ਸ਼ਬਦ ਸਾਨੂੰ ਸਾਰਿਆਂ ਨੂੰ ਯਾਦ ਹੈ, ਅਸੀਂ ਸਾਰੇ ਪੜ੍ਹਦੇ ਵੀ ਹਾਂ। ਐਸੀ ਮੰਗ ਗੋਬਿੰਦ ਤੇ। ਕੀ ਕੁਝ ਮੰਗਣਾ ਹੈ ਗੁਰੂ ਸਾਹਿਬ ਜੀ ਕੋਲ ਆ ਕੇ ਕਿ ਸਾਨੂੰ ਜੀਵਨ ਦਾ ਸੁੱਖ ਚਾਹੀਦਾ ਹੈ, ਕਿ ਸਾਨੂੰ ਜੀਵਨ ਦਾ, ਜਿਵੇਂ ਕਿ ਪਾਤਸ਼ਾਹ ਜੀ ਕਹਿੰਦੇ ਜੋ ਚਾਹਤ ਸੋਈ ਮਨ ਪਾਇਓ, ਜੋ ਚਾਹਤ ਸੋਈ ਮਨ ਪਾਇਓ। ਹੁਣ ਜਦੋਂ ਰੱਬ ਜੀ ਦੀ ਸਿੱਖਿਆ ਨੂੰ ਧਿਆਉਣਾ ਕੀਤਾ, ਹੁਣ ਉਹਨਾਂ ਦੀ ਜਿਹੜੀ ਇੱਛਾ ਹੈ, ਸਾਰੀ ਇੱਛਾ ਹੈ ਜਿਹੜੀ ਉਹ ਪੋਜ਼ਿਟਿਵ ਹੋ ਗਈ, ਨੈਗੇਟਿਵਿਟੀ ਖਤਮ ਹੋ ਗਈ। ਠੀਕ ਹੈ। ਇੱਥੇ ਹੁਣ ਇਹ ਨਹੀਂ ਕਿ ਜੋ ਅਸੀਂ ਮਾੜਾ ਸੋਚ ਰਹੇ ਹਾਂ ਉਹ ਵੀ ਮਿਲ ਜਾਏਗਾ। ਜਦੋਂ ਗੁਰੂ ਦੀ ਸਿੱਖਿਆ ਨੂੰ ਅਪਣਾ ਕੇ ਚੱਲਾਂਗੇ, ਫਿਰ ਸਾਡੀ ਸੋਚ ਵੀ ਗੁਰੂ ਵਰਗੀ ਬਣ ਜਾਂਦੀ ਹੈ। ਫਿਰ ਸਾਡੀ ਜਿਹੜੀ ਮੰਗ ਹੈ ਕਿਹੜੀ ਰਹਿ ਜਾਂਦੀ ਹੈ? ਗੁਰੂ ਵਾਲੀ। ਕਿਹੜੀ ਰਹਿ ਜਾਂਦੀ ਹੈ? ਹਾਂ। ਫਿਰ ਉਹ ਜਦੋਂ ਗੁਰੂ ਅੱਗੇ ਅਰਦਾਸ ਕਰਦਾ ਹੈ, ਕੋਈ ਵਿਸ਼ ਮੰਗਦਾ ਹੈ, ਤਾਂ ਉਹ ਇਹ ਨਹੀਂ ਕਹਿੰਦਾ ਮਾਲਕਾ ਮੇਰੀ ਇੱਛਾ ਹੈ ਮੈਨੂੰ ਆਹ ਚੀਜ਼ ਦੇ। ਉਹ ਕਹਿੰਦਾ ਹੈ ਬਿਨਤ ਕਰੋ ਅਰਦਾਸ ਸੁਨੋ ਜੇ ਠਾਕੁਰ ਭਾਵੈ।
ਭਾਵੈ।
ਗੁਰੂ ਪਾਤਸ਼ਾਹ ਜੀ ਤੁਹਾਡੇ ਅੱਗੇ ਅਰਦਾਸ ਹੈ, ਜੇ ਤੁਹਾਨੂੰ ਚੰਗੀ ਲੱਗਦੀ ਹੈ, ਜੇ ਤੁਹਾਨੂੰ ਮੈਂ ਆ ਮੰਗ ਤੁਹਾਡੇ ਸਾਹਮਣੇ ਰੱਖੀ ਹੈ, ਜੇ ਲੱਗਦਾ ਹੈ ਕਿ ਮੈਂ ਇਸ ਮੰਗ ਨੂੰ ਮੰਗਣ ਦੇ ਲਾਇਕ ਹਾਂ, ਇਹ ਚੀਜ਼ ਮੇਰੇ ਲਾਇਕ ਦੀ ਹੈ, ਤੇ ਮੈਨੂੰ ਦੇ ਦੇ, ਠੀਕ ਹੈ। ਤੇ ਉਹ ਫਿਰ ਗੁਰੂ ਬਖਸ਼ਿਸ਼ ਵਜੋਂ ਉਹ ਚੀਜ਼ ਸਾਨੂੰ ਦੇ ਦਿੰਦੇ। ਹੁਣ ਅਸੀਂ ਪੜ੍ਹਾਈ ਦੇ ਵਿੱਚ ਸਾਡੇ ਨੰਬਰ ਚੰਗੇ ਨਹੀਂ ਆ ਰਹੇ, ਅਸੀਂ ਗੁਰੂ ਚਰਨਾਂ ਵਿੱਚ ਜਾ ਕੇ ਅਰਦਾਸ ਕਰਦੇ ਹਾਂ। ਕਈ ਵਾਰ ਸੋਚਦੇ ਹਾਂ ਅਰਦਾਸ ਕੀਤੀ ਤੇ ਸਾਡੇ ਤੇ ਨੰਬਰ ਚੰਗੇ ਨਹੀਂ ਆਏ, ਉਹਦੇ ਵਾਸਤੇ ਗੁਰੂ ਦਾ ਕਸੂਰ ਨਹੀਂ ਹੈ, ਕਿਉਂਕਿ ਗੁਰੂ ਪਾਤਸ਼ਾਹ ਜੀ ਸਾਨੂੰ ਉਦਮੀ ਬਣਾਉਂਦੇ ਆ। ਗੁਰੂ ਪਾਤਸ਼ਾਹ ਜੀ ਸਾਨੂੰ ਕੀ ਬਣਾਉਂਦੇ ਆ? ਉਦਮੀ ਬਣਾਉਂਦੇ ਆ, ਮਿਹਨਤੀ ਬਣਾਉਂਦੇ ਆ। ਹੁਣ ਜਿਹੜੇ ਮਿਹਨਤ ਕਰਦੇ ਨੇ, ਉਦਮੀ ਬੱਚੇ ਨੇ, ਉਹਨਾਂ ਦੀ ਵਿਸ਼ ਪੂਰੀ ਹੋ ਜਾਂਦੀ ਹੈ। ਉਹ ਹਰ ਸਮੇਂ ਰੱਬ ਜੀ ਦੀ ਸਿੱਖਿਆ ਨੂੰ ਆਪਣੇ ਜੀਵਨ ਵਿੱਚ ਲੈ ਕੇ ਚੱਲਦੇ ਨੇ। ਹੁਣ ਜੋ ਚਾਹਤ ਸੋਈ ਮਨ ਪਾਇਓ। ਹੁਣ ਜਦੋਂ ਗੁਰੂ ਦੀ ਸਿੱਖਿਆ ਨੂੰ ਅਪਣਾ ਕੇ ਚੱਲਾਂਗੇ, ਮਨ ਦੀਆਂ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਹੋ ਜਾਂਦੀਆਂ ਨੇ, ਮਨ ਦੀਆਂ ਸਾਰੀਆਂ ਮਨੋਕਾਮਨਾਵਾਂ। ਹੁਣ ਕਿਸੇ ਬੱਚੇ ਨੇ ਜਿੰਨਾ ਟਾਈਮ ਸਾਡੇ ਜੀਵਨ ਵਿੱਚ ਸੰਤੋਖ ਨਹੀਂ ਹੈ, ਸਬਰ ਨਹੀਂ ਹੈ, ਕਈ ਵਾਰ ਕੋਈ ਸਵਾਦਿਸ਼ਟ ਪਦਾਰਥ ਬਣਿਆ ਹੋਏ, ਬਣਾਇਆ ਸਾਡੀ ਮੰਮੀ ਨੇ, ਕਿਹਨੇ? ਹਾਂ, ਕਿੰਨਾ ਵਾਸਤੇ ਬਣਾਇਆ? ਰਿਸ਼ਤੇਦਾਰਾਂ ਵਾਸਤੇ। ਕਿੰਨਾ ਵਾਸਤੇ? ਰਿਸ਼ਤੇਦਾਰਾਂ ਵਾਸਤੇ। ਪਰ ਉਹ ਬਣਿਆ ਹੀ ਇੰਨਾ ਸਵਾਦ ਹੈ, ਸਾਡਾ ਜੀ ਕਰਦਾ ਪਹਿਲਾਂ ਅਸੀਂ ਖਾ ਲਈਏ। ਤੇ ਉੱਥੇ ਇੱਕ ਸ਼ਬਦ ਵਰਤਿਆ ਜਾਂਦਾ, ਥੋੜਾ ਸਬਰ ਕਰੋ। ਕੀ ਕਰੋ? ਸਬਰ ਕਰੋ, ਕਿਉਂਕਿ ਸਬਰ ਦਾ ਫਲ ਮਿੱਠਾ ਹੁੰਦਾ ਹੈ। ਇਹ ਤੇ ਚਲੋ ਉਦਾਂ ਆਪਾਂ ਨੇ ਸਮਝਣ ਵਾਸਤੇ ਉਦਾਹਰਨ ਲਈ ਹੈ। ਇੱਛਾ ਹੈ ਕਿ ਸਾਈਕਲ ਮਿਲ ਜਾਏ, ਸਾਈਕਲ ਵੀ ਮਿਲ ਗਿਆ, ਜੋ ਚਾਹਤ ਸੋਈ ਮਨ ਪਾਇਓ, ਉਹ ਵੀ ਮਿਲ ਗਿਆ। ਹੁਣ ਮੋਟਰਸਾਈਕਲ ਵਾਲੇ ਨੂੰ ਵੇਖਿਆ, ਐਕਟਿਵਾ ਵਾਲੇ ਨੂੰ ਵੇਖਿਆ, ਐਕਟਿਵਾ ਮਿਲ ਜਾਏ, ਉਹ ਵੀ ਮਿਲ ਗਈ। ਹੁਣ ਕੋਈ ਗੱਡੀ ਲਈ ਜਾ ਰਿਹਾ ਹੈ, ਮਨ ਦੇ ਵਿੱਚ ਸੋਚਿਆ ਕਿ ਉਹ ਗੱਡੀ ਵੀ ਮਿਲ ਜਾਏ, ਗੱਡੀ ਵੀ ਮਿਲ ਗਈ। ਮਨ ਰੱਜਣ ਵਾਸਤੇ ਤਿਆਰ ਹੈ? ਸ਼ਾਂਤ, ਮਨ ਸ਼ਾਂਤ ਹੈ? ਕਿਉਂਕਿ ਸੰਤੋਖ ਨਹੀਂ ਹੈ। ਗੁਰੂ ਦੀ ਸਿੱਖਿਆ ਹੈ ਜਿਹੜੀ ਜੋ ਕੁਝ ਸਾਡੇ ਕੋਲ ਹੈ ਉਹਦੇ ਵਿੱਚ ਸਾਨੂੰ ਖੁਸ਼ ਰਹਿਣਾ ਸਿਖਾਉਂਦੀ ਹੈ, ਠੀਕ ਹੈ। ਇਸ ਕਰਕੇ ਪਾਤਸ਼ਾਹ ਜੀ ਕਹਿੰਦੇ ਜੋ ਚਾਹਤ ਸੋਈ ਮਨ ਪਾਇਓ। ਚਾਹੁੰਦੇ ਕੀ ਸੀ? ਜੀਵਨ ਦਾ ਸੁੱਖ। ਜੀਵਨ ਦਾ ਸੁੱਖ ਕਦੋਂ ਆਏਗਾ? ਜਦੋਂ ਅਸੀਂ ਇਹਨਾਂ ਸ਼ੁਭ ਗੁਣਾਂ ਨੂੰ ਆਪਣੇ ਜੀਵਨ ਵਿੱਚ ਕਮਾ ਲਵਾਂਗੇ। ਕਰ ਕਿਰਪਾ ਹਰ ਨਾਮ ਦਿਵਾਇਓ।
ਹਰ ਨਾਮ ਦਿਵਾਇਓ।
ਟੀਚਰ ਨੇ ਕਿਹਾ ਪ੍ਰੋਜੈਕਟ ਤਿਆਰ ਕਰੋ। ਸਾਰੇ ਬੱਚਿਆਂ ਦੇ ਸਹਿਯੋਗ ਦੇ ਨਾਲ ਪ੍ਰੋਜੈਕਟ ਤਿਆਰ ਕੀਤਾ। ਜੋ ਚਾਹੁੰਦੇ ਸੀ ਪ੍ਰਾਪਤ ਹੋ ਗਿਆ। ਹੁਣ ਟੀਚਰ ਕੀ ਕਰਦਾ ਹੈ? ਸਾਨੂੰ ਇਨਾਮ ਦਿੰਦਾ ਹੈ। ਕੀ ਦਿੰਦਾ ਹੈ? ਸ਼ਾਬਾਸ਼ ਮਿਲਦੀ ਹੈ, ਸਾਨੂੰ ਹੌਸਲਾ ਮਿਲਦਾ ਹੈ। ਹੁਣ ਗੁਰੂ ਕੀ ਕਰਦਾ ਹੈ? ਕਰ ਕਿਰਪਾ
ਕਰ ਕਿਰਪਾ
ਹਰ ਨਾਮ ਦਿਵਾਇਓ।
ਹਰ ਨਾਮ ਦਿਵਾਇਓ।
ਗੁਰੂ ਹੁਣ ਕਿਰਪਾ ਕਰਕੇ ਹਰੀ ਦੀ ਸਿੱਖਿਆ ਦੀ ਦਾਤ ਸਾਨੂੰ ਬਖਸ਼ਿਸ਼ ਕਰ ਦਿੰਦਾ ਹੈ। ਸਰਬ ਸੂਖ
ਸਰਬ ਸੁਖ
ਹਰ ਨਾਮ ਵਡਾਈ।
ਹਰ ਨਾਮ ਵਡਿਆਈ।
ਸਮਝ ਪੈ ਜਾਂਦੀ ਹੈ ਕਿ ਗੁਰੂ ਦੀ ਸਿੱਖਿਆ ਨੂੰ ਆਪਣੇ ਜੀਵਨ ਵਿੱਚ ਕਮਾ ਕੇ ਸਾਰੇ ਸੁੱਖ ਆ ਜਾਂਦੇ ਨੇ। ਗੁਰ ਪ੍ਰਸਾਦ
ਗੁਰ ਪ੍ਰਸਾਦ
ਨਾਨਕ
ਨਾਨਕ
ਮਤ ਪਾਈ।
ਮਤ ਪਾਈ।
ਗੁਰੂ ਦੀ ਕਿਰਪਾ ਨਾਲ ਇਹ ਜਿਹੜੀ ਮਤ ਹੈ, ਇਹ ਜਿਹੜੀ ਸੋਝੀ ਹੈ, ਪ੍ਰਾਪਤ ਹੁੰਦੀ ਹੈ। ਕਿਹੜੀ ਸੋਝੀ? ਸੰਤ ਜਨਾ ਮਿਲ ਹਰ ਜਸ ਗਾਇਓ। ਸੰਤ ਜਨਾ ਮਿਲ ਹਰ ਜਸ ਗਾਇਓ। ਗੁਰੂ ਦੀ ਕਿਰਪਾ ਦੇ ਨਾਲ ਇਹ ਜਿਹੜੀ ਸੋਝੀ ਹੈ ਉਹ ਪ੍ਰਾਪਤ ਹੁੰਦੀ ਹੈ ਕਿ ਗੁਰੂ ਦੀ ਸਿੱਖਿਆ ਨੂੰ ਆਪਣੇ ਜੀਵਨ ਦੇ ਵਿੱਚ ਕਮਾ ਕੇ ਸੁੱਖ ਨੇ ਜਿਹੜੇ ਉਹ ਆ ਜਾਂਦੇ ਨੇ। ਜੀਵਨ ਦੇ ਵਿੱਚ ਆਨੰਦ, ਜੀਵਨ ਦੇ ਵਿੱਚ ਖੁਸ਼ੀ ਖੇੜਾ ਆ ਜਾਂਦੇ, ਕਿਉਂਕਿ ਗੁਰੂ ਦੀ ਸਿੱਖਿਆ ਹੈ ਜਿਹੜੀ ਸਾਨੂੰ ਸਭਨਾਂ ਦੇ ਨਾਲ ਏਕਤਾ, ਇਤਫਾਕ, ਪਿਆਰ ਦੇ ਨਾਲ ਰਹਿਣਾ ਸਿਖਾਉਂਦੀ ਹੈ। ਜੀਵਨ ਦੇ ਵਿੱਚ ਜਿੱਥੇ ਮਿਹਨਤੀ ਬਣਨਾ ਹੈ, ਇਮਾਨਦਾਰ ਬਣਨਾ ਹੈ, ਹਮੇਸ਼ਾ ਸੱਚ ਬੋਲਣਾ, ਕਦੀ ਵੀ ਝੂਠ ਨਹੀਂ ਬੋਲਣਾ। ਅੱਜ ਦੀ ਕਲਾਸ ਦੀ ਇੱਥੇ ਹੀ ਸਮਾਪਤੀ ਹੈ। ਜੋ ਪੜ੍ਹਿਆ ਇਹਨੂੰ ਆਪਣੇ ਜੀਵਨ ਦਾ ਹਿੱਸਾ ਬਣਾਉਣਾ ਹੈ, ਇਹਨੂੰ ਆਪਣੇ ਹਾਂ ਇਸ ਸ਼ਬਦ ਦੀ ਜੋ ਸਿੱਖਿਆ ਉਹਨੂੰ ਆਪਣੇ ਜੀਵਨ ਵਿੱਚ ਵੀ ਕਮਾਉਣਾ ਹੈ ਤੇ ਸਾਰੇ ਬੱਚਿਆਂ ਨੇ ਇਸ ਸ਼ਬਦ ਨੂੰ ਕੰਠ ਵੀ ਕਰਨਾ ਹੈ। ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।